ਮਾਹੌਲ ਗਰਮ ਹੋ ਚੁੱਕਿਆ ਤੇ ਇੱਕ ਵਿਦਿਆਰਥੀ ਨੂੰ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਡੇ ਸਾਹਮਣੇ ਹੈ ਕਿ ਉਸ ਵਿਦਿਆਰਥੀ ਨੂੰ ਪੁਲਿਸ ਪ੍ਰਸ਼ਾਸਨ ਚੱਕਣ ਦੀ ਕੋਸ਼ਿਸ਼ ਕਰ ਰਹੀ ਹੈ। ਓਕੇ ਵੀ ਵਿਦਿਆਰਥੀਆਂ ਨੂੰ ਹੱਥ ਪਾਇਆ ਜਾ ਰਿਹਾ ਜਿਹੜਾ।
ਜੇ ਯੂਨੀਵਰਸਿਟੀ ਹੁਣ ਨਹੀਂ ਮੰਨਦੀ, ਯੂਨੀਵਰਸਿਟੀ ਕਦ ਤੱਕ ਨਹੀਂ ਮੰਨਦੀ? ਸਟੂਡੈਂਟਸ ਨਹੀਂ ਉੱਠਦੇ ਜਦ ਤੱਕ ਐਫੀਡੇਵਿਟ ਵਿਦਡਰਾਅ ਨਹੀਂ ਹੁੰਦਾ, ਤੇ ਇਸ ਕਰਕੇ ਹੁਣ ਜਦ ਯੂਨੀਵਰਸਿਟੀ ਲਿਖ ਕੇ ਦੇਵੇਗੀ ਤੇ ਸਟੂਡੈਂਟਸ ਇੱਥੋਂ ਉੱਠ ਜਾਣਗੇ।
कल रात मेरे साथ पं, पंजाब यूनिवर्सिटी की अथॉरिटी ने जो सलूक किया, चंडीगढ़ पुलिस को यहाँ भेज के मेरे साथ धक्का मुक्की कराई गई। दो सौ पुलिस वाले यहाँ आके मुझे उठाने आए।
ਅਸੀਂ ਜਾ ਰਹੇ ਹਾਂ ਗੇਟ ਨੰਬਰ ਦੋ ਤੇ, ਹੁਣ ਪੱਕਾ ਧਰਨਾ ਉੱਥੇ ਲੱਗੇਗਾ ਤੇ ਸੈਨੇਟ ਦਾ ਮਸਲਾ ਵੀ ਅਸੀਂ ਹੱਲ ਕਰਾ ਕੇ ਉੱਠਾਂਗੇ।
ਓਏ ਟਲੇ ਓਏ ਤਾਲਾ ਬੰਨੋ।
ਫੁਕੇ। ਇਹ ਤੁਸੀਂ ਦੇਖ ਸਕਦੇ ਹੋ ਕਿ ਵਿਦਿਆਰਥੀਆਂ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਧੱਕਾ ਕੀਤਾ ਜਾਂਦਾ। ਵਿਦਿਆਰਥੀਆਂ ਦਾ ਇਹ ਸੀ ਵੀ ਗੇਟ ਬੰਦ ਕਰਨਾ, ਗੇਟ ਬੰਦ ਕਰਨ ਲਈ ਵਿਦਿਆਰਥੀ ਇੱਥੇ ਆਏ ਹੋਏ ਸੀਗੇ ਤੇ ਤੁਸੀਂ ਦੇਖ ਸਕਦੇ ਹੋ ਵੀ ਪ੍ਰਸ਼ਾਸਨ ਕਿਵੇਂ ਹੱਥੋਂ ਪਾਈ ਵਿਦਿਆਰਥੀਆਂ ਨਾਲ ਹੋ ਰਿਹਾ ਏ। ਵਿਦਿਆਰਥੀਆਂ ਨਾਲ ਪ੍ਰਸ਼ਾਸਨ ਵੱਲੋਂ ਜਿਸ ਲੈਵਲ ਦੀ ਇਸ ਟਾਈਮ ਇੱਥੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਤੁਹਾਡੇ ਸਾਹਮਣੇ ਹੀ ਆ। ਤੇ ਵਿਦਿਆਰਥੀਆਂ ਵਿਦਿਆਰਥੀਆਂ ਵੱਲੋਂ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਦੂਜਾ ਗੇਟ ਬੰਦ ਕਰਨ ਦੇ ਲਈ ਪਹੁੰਚੇ ਗਏ ਨੇ। ਵਿਦਿਆਰਥੀ ਆਪਣਾ ਰੋਸ ਪ੍ਰਦਰਸ਼ਨ ਕਰਨ ਲਈ ਅੱਜ ਗੇਟ ਬੰਦ ਦਾ ਸੱਦਾ ਸੀਗਾ, ਜੋ ਕਿ ਗੇਟ ਬੰਦ ਕਰਨ ਲਈ ਆਏ ਹੋਏ ਸੀਗੇ ਤੇ ਪ੍ਰਸ਼ਾਸਨ ਵੱਲੋਂ ਤੁਸੀਂ ਦੇਖ ਸਕਦੇ ਹੋ ਰੋਕਿਆ ਜਾ ਰਿਹਾ ਏ। ਪੁਲਿਸ ਪ੍ਰਸ਼ਾਸਨ ਵੱਲੋਂ ਵਿਦਿਆਰਥੀਆਂ ਨਾਲ ਜਿਹੜਾ ਧੱਕਾ ਕੀਤਾ ਜਾ ਰਿਹਾ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਹ ਦੇਖੋ ਵੀ ਵਿਦਿਆਰਥੀਆਂ ਨੂੰ ਹੱਥ ਪਾਇਆ ਜਾ ਰਿਹਾ ਜਿਹੜਾ। ਇਹ ਪੰਜਾਬ ਯੂਨੀਵਰਸਿਟੀ ਦੀਆਂ ਤਸਵੀਰਾਂ ਨੇ, ਜੋ ਕਿ ਐਫੀਡੇਵਿਟ ਤੇ ਸੈਨੇਟ ਤੇ ਸਿੰਡੀਕੇਟ ਦੇ ਮਸਲਿਆਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਸੀ, ਜੋ ਕਿ ਹੁਣ ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਮਾਹੌਲ ਗਰਮ ਹੋ ਚੁੱਕਿਆ ਤੇ ਇੱਕ ਵਿਦਿਆਰਥੀ ਨੂੰ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਡੇ ਸਾਹਮਣੇ ਹੈ ਕਿ ਉਸ ਵਿਦਿਆਰਥੀ ਨੂੰ ਪੁਲਿਸ ਪ੍ਰਸ਼ਾਸਨ ਚੱਕਣ ਦੀ ਕੋਸ਼ਿਸ਼ ਕਰ ਰਹੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਲੈਵਲ ਦਾ ਇੱਥੇ ਵਿਦਿਆਰਥੀਆਂ ਨਾਲ ਧੱਕਾ ਕੀਤਾ ਜਾ ਰਿਹਾ, ਕਿਉਂਕਿ ਵਿਦਿਆਰਥੀ ਸਿਰਫ ਇਹ ਚਾਹੁੰਦੇ ਨੇ ਕਿ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਕਰੀਏ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਵੱਡੇ ਪੱਧਰ ਤੇ ਧੱਕਾ ਕੀਤਾ ਜਾਂਦਾ ਤੇ ਵਿਦਿਆਰਥੀਆਂ ਵੱਲੋਂ ਜਿਹੜਾ ਜੰਦਰਾ ਇਹ ਗੇਟ ਹੈ, ਇਹ ਤੋੜ ਕੇ ਇਹਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਹ ਗੇਟ ਵਿਦਿਆਰਥੀਆਂ ਵੱਲੋਂ ਤੋੜ ਕੇ ਇੱਕ ਸਫਲਤਾ ਜਿਹੜੀ ਪ੍ਰਾਪਤ ਕਰ ਲਈ ਗਈ ਹੈ ਤੇ ਪੁਲਿਸ ਪ੍ਰਸ਼ਾਸਨ ਇੱਥੇ ਮੂੰਹ ਦੇਖਦਾ ਜੇਕਰ ਅਸੀਂ ਗੱਲ ਕਰੀਏ ਰਹਿ ਗਿਆ ਲੱਗਦਾ ਇਹ ਪੁਲਿਸ ਪ੍ਰਸ਼ਾਸਨ ਵੱਲੋਂ। ਪੁਲਿਸ ਪ੍ਰਸ਼ਾਸਨ ਨੇ ਵੀ ਆਪਦੇ ਪੱਧਰ ਤੇ ਪੂਰਾ ਜ਼ੋਰ ਲਾਇਆ ਕਿ ਵਿਦਿਆਰਥੀਆਂ ਨੂੰ ਰੋਕ ਲੈਣ, ਪਰ ਇਹ ਸਫਲ ਨਾ ਹੁੰਦਾ। ਤੁਹਾਡੇ ਸਾਹਮਣੇ ਆ ਕਿ ਵਿਦਿਆਰਥੀਆਂ ਵੱਲੋਂ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਦੋ ਨੰਬਰ ਗੇਟ ਹੈ ਉਹ ਤੋੜ ਦਿੱਤਾ ਗਿਆ।
ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਓ, ਜਿਹੜਾ ਜੰਗਲਾ ਏ ਉਹ ਤੁਹਾਡੇ ਸਾਹਮਣੇ ਆ ਵੀ ਉਹ ਜਿਹੜਾ ਤੋੜ ਦਿੱਤਾ ਗਿਆ ਏ ਵਿਦਿਆਰਥੀਆਂ ਵੱਲੋਂ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਆਪਦੇ ਪੱਧਰ ਤੇ ਇੱਥੇ ਧੱਕਾ ਕੀਤਾ ਗਿਆ ਸੀ, ਵਿਦਿਆਰਥੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਜਿਹੜਾ ਇਹ ਪ੍ਰਦਰਸ਼ਨ ਹੈ ਹੁਣ ਦੋ ਨੰਬਰ ਗੇਟ ਨੂੰ ਬੰਦ ਕਰਕੇ ਪੀਯੂ ਦੇ ਵਿਦਿਆਰਥੀਆਂ ਵੱਲੋਂ ਜੋ ਸੈਨੇਟ ਤੇ ਸਿੰਡੀਕੇਟ ਦੇ ਮਸਲਿਆਂ ਨੂੰ ਲੈ ਕੇ ਪ੍ਰਦਰਸ਼ਨ ਜਿਹੜਾ ਚੱਲ ਰਿਹਾ ਸੀ, ਉਹ ਇਸ ਟਾਈਮ ਪੂਰੇ ਪੀਕ ਤੇ ਆ ਤੇ ਇਸ ਟਾਈਮ ਵਿਦਿਆਰਥੀਆਂ ਦਾ ਜੋਸ਼ ਵੀ ਦੇਖਣ ਯੋਗ ਆ। ਵਿਦਿਆਰਥੀਆਂ ਵੱਲੋਂ ਦੂਜਾ ਗੇਟ ਵੀ ਇਸ ਟਾਈਮ ਜਿਹੜਾ ਬੰਦ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਤੇ ਵਿਦਿਆਰਥੀ, ਉਹ ਸੋਰੀ ਸੋਰੀ ਮੈਨੂੰ ਲੱਗਿਆ ਮੇਰੇ ਵਾਲਾ, ਓਏ ਅੱਧੇ ਕੁ ਬਹਿ ਜਾਓ। ਤੇ ਵਿਦਿਆਰਥੀਆਂ ਵੱਲੋਂ ਦੂਜੇ ਗੇਟ ਵੱਲ ਵੀ ਇਸ ਟਾਈਮ ਵਧਿਆ ਗਿਆ ਹੈ। ਵਿਦਿਆਰਥੀ ਦੂਸਰੇ ਗੇਟ ਨੂੰ ਵੀ ਬੰਦ ਕਰਨ ਦੇ ਲਈ ਆ ਚੁੱਕੇ ਨੇ। ਵਿਦਿਆਰਥੀਆਂ ਵੱਲੋਂ ਦੂਸਰਾ ਜਿਹੜਾ ਗੇਟ ਹੈ ਦੋ ਨੰਬਰ ਦਾ, ਟੂ ਸਾਈਡਡ ਜਿਹੜੇ ਡੋਰ ਹੁੰਦੇ ਨੇ, ਉਹ ਦੂਸਰੇ ਗੇਟ ਨੂੰ ਵੀ ਬੰਦ ਕਰਨ ਦੇ ਲਈ ਪਹੁੰਚਿਆ ਗਿਆ ਹੈ। ਵਿਦਿਆਰਥੀ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਪੂਰਾ ਤੌਰ ਤੇ ਪ੍ਰਸ਼ਾਸਨ ਵੱਲੋਂ ਇੱਥੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਵਿਦਿਆਰਥੀਆਂ ਨਾਲ ਜਿਹੜਾ ਧੱਕਾ ਕਰਦਾ ਇਸ ਟਾਈਮ ਦਿਸ ਰਿਹਾ ਹੈ ਤੁਹਾਡੇ ਸਾਹਮਣੇ। ਵਿਦਿਆਰਥੀ ਚਾਹੁੰਦੇ ਨੇ ਕਿ ਅਸੀਂ ਗੇਟ ਬੰਦ ਕਰੀਏ ਤੇ ਆਪਣਾ ਜਿਹੜਾ ਪ੍ਰਦਰਸ਼ਨ ਹੈ ਉਹ ਜਾਰੀ ਰੱਖੀਏ। ਕੁਝ ਵਿਦਿਆਰਥੀਆਂ ਵੱਲੋਂ ਇੱਥੇ ਚਾਬੀ ਵੀ ਮੰਗੀ ਜਾ ਰਹੀ ਹੈ ਕਿ ਗੇਟ ਪ੍ਰਸ਼ਾਸਨ ਆਪਦੇ ਤੌਰ ਤੇ ਹੀ ਖੋਲ ਦੇ, ਪਰ ਪ੍ਰਸ਼ਾਸਨ ਵੱਲੋਂ ਨਾ ਖੋਲਣ ਤੇ ਵਿਦਿਆਰਥੀਆਂ ਵੱਲੋਂ ਇਸ ਗੇਟ ਦੇ ਤਾਲੇ ਜੋ ਕਿ ਤੋੜੇ ਜਾ ਰਹੇ ਨੇ। ਤੁਹਾਡੇ ਸਾਹਮਣੇ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ। ਹਾਲਾਂਕਿ ਵਾਰੀ-ਵਾਰੀ ਮਾਈਕ ਤੇ ਅਪੀਲ ਵੀ ਕਿ ਪ੍ਰਸ਼ਾਸਨ ਚਾਬੀ ਦੇ ਕੇ ਆਪ ਇਸ ਗੇਟ ਨੂੰ ਖੁਲਵਾ ਦੇਵੇ, ਪਰ ਪ੍ਰਸ਼ਾਸਨ ਵੱਲੋਂ ਨਹੀਂ ਖੋਲਿਆ ਜਾ ਰਿਹਾ ਤਾਂ ਵਿਦਿਆਰਥੀਆਂ ਵੱਲੋਂ ਤੋੜਿਆ ਜਾ ਰਿਹਾ ਇਹ ਗੇਟ ਨੂੰ ਆਪਦੇ ਪੱਧਰ ਤੇ ਤੋੜ ਕੇ, ਜੋ ਕਿ ਸੈਨੇਟ ਦੇ ਮਸਲੇ ਨੂੰ ਲੈ ਕੇ ਇਹ ਸਾਰਾ ਮਸਲਾ ਏ ਕਿ ਜਿਹੜੀ ਸੈਨੇਟ ਹੈ ਉਹ ਸੈਨੇਟ ਨੂੰ ਬਹਾਲ ਕਰਨਾ ਚਾਹੀਦਾ ਏ, ਜਿਹੜੀਆਂ ਸੈਨੇਟ ਦੀਆਂ ਚੋਣਾਂ ਨੇ ਉਹਨੂੰ ਬਹਾਲ ਕਰਨਾ ਚਾਹੀਦਾ। ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਵਿਦਿਆਰਥੀ ਇਸ ਟਾਈਮ ਧਰਨੇ ਦੇ ਉੱਤੇ ਸੀਗੇ ਤੇ ਉਹਨਾਂ ਵੱਲੋਂ ਅੱਜ ਦੋ ਨੰਬਰ ਗੇਟ ਬੰਦ ਕਰਨ ਦੀ ਕੋਲ ਦਿੱਤੀ ਗਈ ਸੀ, ਪਰ ਪ੍ਰਸ਼ਾਸਨ ਵੱਲੋਂ ਇੱਥੇ ਲਗਾਤਾਰ ਉਹਨਾਂ ਨੂੰ ਰੋਕਿਆ ਜਾ ਰਿਹਾ ਏ, ਉਹਨਾਂ ਨਾਲ ਜਿਹੜਾ ਧੱਕਾ ਜਿਹੜਾ ਕੀਤਾ ਜਾ ਰਿਹਾ ਏ। ਇਹ ਸਾਡੇ ਸਾਹਮਣੇ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਵਿਦਿਆਰਥੀਆਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਵਿਦਿਆਰਥੀਆਂ ਵੱਲੋਂ ਇਸ ਟਾਈਮ ਜਿਹੜੇ ਤਾਲੇ ਨੇ ਉਹ ਤੋੜੇ ਜਾ ਰਹੇ ਨੇ ਕਿ ਜਿਹੜੇ ਇਹ ਦੋ ਨੰਬਰ ਦਾ ਗੇਟ ਆ, ਇਹ ਤਾਲਾ ਜਿਹੜਾ ਵਿਦਿਆਰਥੀਆਂ ਵੱਲੋਂ ਤੋੜਿਆ ਜਾ ਰਿਹਾ ਹੈ। ਹਾਲਾਂਕਿ ਵਾਰ-ਵਾਰ ਮਾਈਕ ਤੇ ਅਪੀਲ ਵੀ ਕੀਤੀ ਗਈ ਹੈ ਕਿ ਪ੍ਰਸ਼ਾਸਨ ਇਸ ਤਾਲੇ ਦੀ ਚਾਬੀ ਸਾਨੂੰ ਦੇ ਦੇ। ਪ੍ਰਸ਼ਾਸਨ ਵੱਲੋਂ ਵਾਰੀ-ਵਾਰੀ ਪ੍ਰਸ਼ਾਸਨ ਨੂੰ ਕਿਹਾ ਗਿਆ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਗੱਲ ਨਾ ਮੰਨਣ ਤੇ ਵਿਦਿਆਰਥੀਆਂ ਵੱਲੋਂ ਇਸ ਟਾਈਮ ਦੋ ਨੰਬਰ ਗੇਟ ਦਾ ਇਹ ਸਾਰਾ ਦ੍ਰਿਸ਼ ਹੈ ਜੋ ਕਿ ਤੁਸੀਂ ਦੇਖ ਸਕਦੇ ਹੋ। ਵਿਦਿਆਰਥੀਆਂ ਵੱਲੋਂ ਜਿਹੜਾ ਤਾਲਾ ਏ ਉਹ ਤੋੜਿਆ ਜਾ ਰਿਹਾ ਏ।
ਪੂਰਨ ਤੌਰ ਤੇ ਵਿਦਿਆਰਥੀਆਂ ਵੱਲੋਂ ਤਾਲਾ ਜਿਹੜਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਿਦਿਆਰਥੀਆਂ ਵੱਲੋਂ ਤਾਲਾ ਜਿਹੜਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਦੋ ਨੰਬਰ ਗੇਟ ਜਿਹੜਾ ਬੰਦ ਕਰਨ ਦੀ ਵਿਦਿਆਰਥੀਆਂ ਵੱਲੋਂ ਕੋਲ ਦਿੱਤੀ ਗਈ ਸੀ ਕਿ ਇਹ ਗੇਟ ਬੰਦ ਕੀਤਾ ਜਾਊਗਾ ਅੱਜ, ਤੇ ਬੰਦ ਕਰਕੇ ਦੋ ਨੰਬਰ ਗੇਟ ਨੂੰ ਪੂਰਨ ਤੌਰ ਤੇ ਬੰਦ ਕਰਕੇ ਪ੍ਰਦਰਸ਼ਨ ਕੀਤਾ ਜਾਊਗਾ। ਤੁਸੀਂ ਦੇਖ ਸਕਦੇ ਹੋ ਇਹ ਲਾਈਵ ਤਸਵੀਰਾਂ, ਜੋ ਕਿ ਦੋ ਨੰਬਰ ਗੇਟ ਨੂੰ ਬੰਦ ਕੀਤਾ ਜਾ ਰਿਹਾ ਹੈ। ਰਜਤ, ਰਜਤ, ਇਹ ਤੁਸੀਂ ਦੇਖ ਸਕਦੇ ਹੋ ਕਿ ਵਿਦਿਆਰਥੀਆਂ ਵੱਲੋਂ ਜਿਹੜਾ ਇਹ ਗੇਟ ਹੈ ਉਹ ਤੋੜ ਦਿੱਤਾ ਗਿਆ ਹੈ। ਇਸ ਗੇਟ ਦੇ ਤਾਲੇ ਨੂੰ ਤੋੜ ਕੇ ਜਿਹੜੀ ਇੱਕ ਆਪਣੀ ਜਿੱਤ ਹੈ, ਉਹ ਦਾਅਵਾ ਜਿਹੜਾ ਉਹ ਠੋਕ ਦਿੱਤਾ ਗਿਆ ਹੈ। ਤੁਹਾਡੇ ਸਾਹਮਣੇ ਆ ਇਹ ਤਸਵੀਰਾਂ ਨੇ, ਤੁਸੀਂ ਇਸ ਟਾਈਮ ਲਾਈਵ ਇੱਥੇ ਦੇਖ ਸਕਦੇ ਹੋ। ਜਿਹੜਾ ਦੋ ਨੰਬਰ ਦਾ ਗੇਟ ਹੈ ਉਹ ਵੀ ਬੰਦ ਕਰ ਦਿੱਤਾ ਗਿਆ ਹੈ। ਇਸ ਟਾਈਮ ਵਿਦਿਆਰਥੀਆਂ ਵੱਲੋਂ ਪੂਰਨ ਤੌਰ ਤੇ ਬੰਦ ਕਰਕੇ ਜਿਹੜਾ ਆਪਦਾ ਦਾਅਵਾ ਦੀ ਗੱਲ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਜਿਹੜੇ ਸੈਨੇਟ ਤੇ ਸਿੰਡੀਕੇਟ ਦਾ ਮਸਲਾ ਹੈ, ਵੀ ਜਿਹੜੀ ਸੈਨੇਟ ਬਹਾਲ ਕਰਨ ਦਾ ਮਸਲਾ ਹੈ, ਉਸ ਨੂੰ ਪੂਰਨ ਤੌਰ ਤੇ ਬਹਾਲ ਕੀਤਾ ਜਾਵੇ, ਜਿਹੜੀ ਵਿਦਿਆਰਥੀਆਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਗੱਲ ਕੀਤੀ ਜਾਵੇ, ਕਿਉਂਕਿ ਵਾਈਸ ਚਾਂਸਲਰ ਵੱਲੋਂ ਵਿਦਿਆਰਥੀਆਂ ਦੇ ਕਹਿਣ ਦੇ ਮੁਤਾਬਕ ਇੱਕ ਵਾਰ ਵੀ ਵਿਦਿਆਰਥੀਆਂ ਨਾਲ ਆ ਕੇ ਕੋਈ ਗੱਲਬਾਤ ਵਾਈਸ ਚਾਂਸਲਰ ਵੱਲੋਂ ਨਹੀਂ ਕੀਤੀ ਜਾਂਦੀ। ਤੇ ਵਿਦਿਆਰਥੀਆਂ ਵੱਲੋਂ ਜਿਹੜੀ ਅੱਜ ਦੀ ਕਾਲ ਸੀ ਕਿ ਇੱਕ ਦੋ ਵਜੇ ਇਹ ਦੋ ਨੰਬਰ ਗੇਟ ਆ ਜਿਹੜਾ ਉਹਨੂੰ ਬੰਦ ਕਰਕੇ ਪੂਰਨ ਤੌਰ ਤੇ ਆਪਦੀ ਪ੍ਰਦਰਸ਼ਨ ਦੀ ਨਵੀਂ ਸ਼ੁਰੂਆਤ ਕਰਾਂਗੇ, ਜਿਹੜਾ ਵੀਸੀ ਦਫ਼ਤਰ ਤੋਂ ਚੱਕ ਕੇ ਇੱਥੇ ਸੈਟਅਪ ਕੀਤਾ ਗਿਆ ਸੀ ਤੇ ਉਹਦੀ ਸ਼ੁਰੂਆਤ ਜਿਹੜੀ ਹੁਣ ਹੋ ਚੁੱਕੀ ਆ। ਵਿਦਿਆਰਥੀ ਇਸ ਟਾਈਮ ਜਕਾਰੇ ਤੇ ਨਾਰੇ ਲਾਂਦੇ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਜੋਸ਼ ਦੇ ਵਿੱਚ ਨੇ ਵਿਦਿਆਰਥੀ। ਸਤਿ ਸ਼੍ਰੀ ਅਕਾਲ ਬਾਈ, ਤੁਸੀਂ ਜਿਹੜਾ ਇਹ ਅੱਜ ਗੇਟ ਤੋੜਿਆ ਗਿਆ ਹੈ, ਤੁਹਾਨੂੰ ਨਹੀਂ ਲੱਗਦਾ ਕਿ ਇਹ ਗੇਟ ਪ੍ਰਸ਼ਾਸਨ ਨੂੰ ਆਪੇ ਖੋਲ ਦੇਣਾ ਚਾਹੀਦਾ ਸੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੇਖੋ ਜੀ, ਸਾਡੀ ਜਿੱਤ ਤੇ ਸਾਡਾ ਮਸਲਾ ਸੈਨੇਟ ਨੂੰ ਲੈ ਕੇ ਆਇਆ। ਅੱਜ ਸਾਡੀ ਪਹਿਲੀ ਜਿੱਤ ਹੋਈ ਐਂਟੀ ਐਫੀਡੇਵਿਟ ਨੂੰ ਲੈ ਕੇ, ਜੋ ਕਿ ਇਹਨਾਂ ਨੇ ਇੰਟਰੋਡਿਊਸ ਕੀਤਾ ਸੀ ਵੀ ਬੱਚੇ ਰਾਈਟ ਟੂ ਪ੍ਰੋਟੈਸਟ ਨਹੀਂ ਕਰ ਸਕਦੇ। ਉਹ ਅੱਜ ਅਥਾਰਟੀਜ਼ ਸਹਿਮਤੀ ਤੇ ਆ ਗਈਆਂ ਨੇ ਤੇ ਅਸੀਂ ਉਹ ਅਸੀਂ ਜ- ਆਪਣਾ ਜੰਗ ਜਿੱਤ ਲਈਏ। ਪਰ ਮੇਨ ਸਾਡੀ ਜੰਗ ਹੈ ਸੈਨੇਟ ਦੀ, ਸੈਨੇਟ ਬਹਾਲ ਕਰਾਉਣੀ, ਜਿਹੜੀ ਇਕਾਨਵੇਂ ਮੈਂਬਰ ਕਮੇਟੀ ਹੈ, ਉਹਦੇ ਲਈ ਅੱਜ ਅਸੀਂ ਇਹ ਗੇਟ ਬੰਦ ਕੀਤਾ ਹੈ।
ਕਿਉਂਕਿ ਕੱਲ ਜਿਹੜਾ ਵਾਈਸ ਚਾਂਸਲਰ ਦਾ ਇੱਕ ਬਿਆਨ ਆਉਂਦਾ, ਉਹਦੇ ਵਿੱਚ ਵਾਈਸ ਚਾਂਸਲਰ ਵੱਲੋਂ ਸਿੱਧਾ ਇਹ ਕਿਹਾ ਜਾਂਦਾ ਕਿ ਇਹ ਸਟੰਟ ਕਰਦੇ ਨੇ, ਪੋਲੀਟੀਕਲ ਸਟੰਟ ਨੇ ਇਹਨਾਂ ਦੇ, ਇਹਨਾਂ ਨੇ ਫੇਮ ਲੈਣਾ। ਹਾਂ, ਸਟੂਡੈਂਟਾਂ ਦੇ ਵੀ ਪੋਲੀਟੀਕਲ ਸਟੰਟ ਨੇ, ਇਹਨਾਂ ਨੇ ਫੇਮ ਲੈਣ ਵਾਸਤੇ ਉਰੇ ਆ ਰਹੇ ਨੇ।
ਸਟੰਟ ਤਾਂ ਜੀ ਬੀਜੇਪੀ ਆਰਐਸਐਸ ਖੇਡ ਰਹੀ ਹੈ ਪੰਜਾਬ ਤੋਂ ਪੰਜਾਬ ਯੂਨੀਵਰਸਿਟੀ ਖੋਹਣ ਦੇ ਤਰੀਕੇ ਨਾਲ, ਤਾਂ ਸਿੱਧੀ ਜਿਹੀ ਗੱਲ ਸਮਝ ਆਉਂਦੀ ਵੀ ਸਟੰਟ ਤਾਂ ਉਹ ਖੇਡ ਰਹੇ ਨੇ, ਅਸੀਂ ਤੇ ਆਪਣਾ ਸੰਘਰਸ਼ ਕਰਨਾ ਹੀ ਹੈ।
ਇੱਕ ਗੱਲ ਕਹੀ ਜਾਂਦੀ ਹੈ ਕਿ ਜੇਕਰ ਸੈਨੇਟ ਤੇ ਸਿੰਡੀਕੇਟ ਖਤਮ ਹੋ ਜਾਂਦੀ ਹੈ ਤੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਦਾਅਵਾ ਹੈ ਪੰਜਾਬ ਤੋਂ ਖਤਮ ਹੋ ਜਾਂਦਾ।
ਸਿੱਧੀ ਜਿਹੀ ਗੱਲ ਹੈ ਵੀ ਜਦੋਂ ਇੱਕ ਦੇਸ਼ ਦਾ ਸੰਵਿਧਾਨ ਜੇ ਪਾਰਲੀਮੈਂਟ ਨਹੀਂ ਰਹੇਗਾ ਤੇ ਉਹ ਦੇਸ਼ ਨੂੰ ਚਲਾਉਣ ਲਈ ਪ੍ਰੈਜ਼ੀਡੈਂਟ ਰੂਲ ਜਾਂ ਗਵਰਨਰ ਰੂਲ ਲੱਗ ਜਾਂਦਾ। ਉਵੇਂ ਸੇਮ ਸੇਮ ਸਥਿਤੀ 'ਚ ਪੰਜਾਬ ਯੂਨੀਵਰਸਿਟੀ ਵਿੱਚ ਕੋਈ ਸਿੰਡੀਕੇਟ ਸੈਨੇਟ ਨਾ ਆਉਣ ਕਰਕੇ ਤਾਂ ਵੀਸੀ ਕੋਲ ਸਾਰੀਆਂ ਪਾਵਰ ਚਲੀ ਜਾਂਦੀ, ਤਾਂ ਵੀਸੀ ਆਪਣੀ ਮਨਮਰਜ਼ੀ ਕਰ ਰਹੀ ਹੈ।
ਪਰ ਅਸੀਂ ਜੇ ਟੈਕਨੀਕਲ ਤੌਰ ਤੇ ਥੋੜਾ ਜਿਹਾ ਦੇਖੀਏ, ਟੈਕਨੀਕਲ ਤੌਰ ਤੇ ਇਹ ਹੁੰਦਾ ਵੀ ਜਿਹੜੀ ਯੂਨੀਵਰਸਿਟੀ ਹੁੰਦੀ ਆ, ਜਿਹੜੀ ਸਟੇਟ ਦੀ ਹੁੰਦੀ ਆ, ਉਹ ਸਟੇਟ ਦੀ ਪਚਾਸੀ ਪਰਸੈਂਟ ਰਿਜ਼ਰਵੇਸ਼ਨ ਹੁੰਦੀ ਹੈ, ਤਾਂ ਉਹ ਦਾਅਵਾ ਜਿਹੜਾ ਠੋਕਿਆ ਜਾਂਦਾ, ਕਿਉਂਕਿ ਕਿਸੇ ਵੀ ਯੂਨੀਵਰਸਿਟੀ ਉਸ ਸਟੇਟ ਦੇ ਜੇ ਅਸੀਂ ਕਹੀਏ ਗਰੀਬ ਸਟੂਡੈਂਟਾਂ ਨੂੰ ਪੜ੍ਹਾਉਣ ਦੇ ਲਈ, ਉੱਤੇ ਲਿਆਉਣ ਦੇ ਲਈ ਬਣਾਈ ਜਾਂਦੀ ਹੈ, ਪਰ ਇੱਥੇ ਤਾਂ ਰਿਜ਼ਰਵੇਸ਼ਨ ਹੈ ਹੀ ਨਹੀਂ।
ਵੇਖੋ, ਰੇਜ਼ਰ ਗੱਲ ਇਹ ਵੀ ਜਦੋਂ ਯੂਨੀਵਰਸਿਟੀ ਉੱਥੋਂ ਆਈ ਹੈ, ਜਿਹੜੇ ਇਹ 'ਚ ਸੈਂਟਰ ਤੇ ਸਟੇਟ ਫੰਡ ਕਰਦੀ ਸੱਠ ਪਰਸੈਂਟ ਚਾਲੀ ਪਰਸੈਂਟ, ਜਿਹੜਾ ਪੰਜਾਬ ਯੂਨੀਵਰਸਿਟੀ ਐਕਟ ਹੈ ਉਹ 'ਚ ਲਿਖਿਆ ਵੀ ਇੰਟਰ ਸਟੇਟ ਬਾਡੀ ਹੈ ਤੇ ਵੀ ਪੰਜਾਬ ਦੀ ਧਰਤੀ ਤੇ ਬਣੀ ਤੇ ਪੰਜਾਬ ਦਾ ਪਹਿਲਾ ਦਾਅਵਾ ਇੱਥੇ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਤਾਂ ਯੂਨੀਵਰਸਿਟੀ ਦਾ ਪੰਜਾਬ ਦਾ ਦਾਅਵਾ ਪਹਿਲਾਂ ਹੈ ਜੀ ਇੱਥੇ।
ਤੇ ਤੁਹਾਨੂੰ ਲੱਗਦਾ ਵੀ ਇਹ ਅਧੂਰੀ ਜਿੱਤ ਜਿਹੜੀ ਤੁਹਾਡੀ ਹੋ ਚੁੱਕੀ ਹੈ ਹੁਣ?
ਵੇਖੋ, ਜੇ ਅੱਧੀ ਜਿੱਤ ਹੋ ਗਈ ਹੈ, ਐਫੀਡੇਵਿਟ ਵਾਪਸ ਕਰਾ ਲਿਆ ਵੀ ਬੱਚਿਆਂ ਦੇ ਜਿਹੜੇ ਹੱਕ ਮੰਗਣ ਦੇ ਰਾਈਟ ਨੇ ਉਹ ਹੈ ਨੇ ਜੇ, ਬਾਕੀ ਹੁਣ ਅੱਗੇ ਸੰਘਰਸ਼ ਜਾਰੀ ਕਰਾਂਗੇ ਸੈਨੇਟ ਨੂੰ ਲੈ ਕੇ ਤਾਂ ਕਿ ਜਿਹੜੀ ਇਕਾਨਵੇਂ ਮੈਂਬਰੀ ਉਹਨੂੰ ਬਹਾਲ ਕਰਾਈਏ। ਇਹਨਾਂ ਨੇ ਇਕੱਤੀ ਮੈਂਬਰੀ ਲਿਆਂਦੀ ਜਿਹੜੀ ਨੋਮੀਨੇਟ ਕਰਕੇ ਵੀ ਆਪਣੇ ਬੰਦੇ, ਪਰ ਅਸੀਂ ਸਾਡੀ ਜੰਗ ਇਹਦੇ ਲਈ ਸੰਘਰਸ਼ ਅਸੀਂ ਆਪਣਾ ਜਾਰੀ ਰੱਖਾਂਗੇ ਜੀ।
ਇਹ ਸਾਡੇ ਨਾਲ ਨੇ ਸਾਥ ਦੇ ਸਟੂਡੈਂਟ ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਧਰਨਾ ਇਹ ਜਾਰੀ ਰੱਖਿਆ ਜਾਊਗਾ, ਕਿਉਂਕਿ ਜਿਹੜੀ ਐਫੀਡੇਵਿਟ ਦੀ ਗੱਲ ਕੀਤੀ ਗਈ ਸੀ ਉਸ ਤੇ ਹਾਲਾਂਕਿ ਵਿਦਿਆਰਥੀਆਂ ਨਾਲ ਇੱਕ ਨੈਗੋਸੀਏਸ਼ਨ ਹੋਈ ਹੈ ਜਿਹਦੇ 'ਚ ਕਿਹਾ ਗਿਆ ਕਿ ਉਹ ਆਪਣੇ ਜਿਹੜਾ ਹੰਗਰ ਸਟ੍ਰਾਈਕ ਹੈ ਉਹ ਖਤਮ ਕਰਨਗੇ ਤੇ ਇਧਰੋਂ ਅਸੀਂ ਐਫੀਡੇਵਿਟ ਵਾਲਾ ਫੈਸਲਾ ਵਾਪਸ ਲੈ ਲਾਂਗੇ। ਪਰ ਨਾਲ ਹੀ ਵਿਦਿਆਰਥੀਆਂ ਵੱਲੋਂ ਜਿਹੜਾ ਸੈਨੇਟ ਦੀ ਇਕਾਨਵੇਂ ਮੈਂਬਰ ਦੀ ਕਮੇਟੀ ਦਾ ਮਸਲਾ ਹੈ ਉਸ ਤੇ ਵੀ ਉਹਨੂੰ ਵੀ ਰੱਦ ਕਰਾਉਣਾ, ਉਹਨੂੰ ਬਹਾਲ ਕਰਾਉਣਾ, ਜਿਹੜਾ ਉਹ ਕੇਂਦਰ ਸਰਕਾਰ ਵੱਲੋਂ ਇੱਕ ਨੋਟਿਸ ਲਿਆਇਆ ਗਿਆ ਉਹਦੇ ਤੇ ਜਿਹੜੀ ਗੱਲ ਮਸਲਾ ਹੁਣ ਖੜਿਆ। ਹੁਣ ਦੋ ਨੰਬਰ ਗੇਟ ਬੰਦ ਕੀਤਾ ਗਿਆ ਵਿਦਿਆਰਥੀਆਂ ਵੱਲੋਂ। ਅੱਗੇ ਦੇਖਣ ਦਾ ਮਸਲਾ ਹੋਊ ਕਿ ਵਿਦਿਆਰਥੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਕੀ ਨਤੀਜੇ ਨਿਕਲਦੇ ਨੇ। ਪਰ ਵਿਦਿਆਰਥੀਆਂ ਦਾ ਜੋਸ਼ ਸੀ ਜਿਹੜਾ ਇਸ ਟਾਈਮ ਇੱਥੇ ਦੇਖਣ ਵਾਲਾ ਸੀ, ਪ੍ਰਸ਼ਾਸਨ ਵੱਲੋਂ ਵੀ ਪੂਰਨ ਤੌਰ ਤੇ ਰੋਕਿਆ ਗਿਆ, ਪਰ ਵਿਦਿਆਰਥੀਆਂ ਵੱਲੋਂ ਦੋਨੇ ਗੇਟ ਆਪਦੇ ਜ਼ੋਰ ਤੇ ਬੰਦ ਕੀਤੇ ਗਏ ਨੇ। ਤੁਸੀਂ ਬਾਕੀ ਅੱਗੇ ਦੀ ਗੱਲਾਂ ਅਸੀਂ ਦੇਖਦੇ ਹਾਂ।
ਅਗਰ ਸੈਨੇਟ ਤੇ ਸਿੰਡੀਕੇਟ ਖਤਮ ਹੁੰਦੀ ਆ, ਇਹਦੀ ਇੰਪਲੀਕੇਸ਼ਨ ਕੀ ਆ? ਮਤਲਬ ਇਹਦੀ ਸਿੱਧੀ ਇੰਪਲੀਕੇਸ਼ਨ ਇਹ ਆ ਕਿ ਇਹਦੇ ਵਿੱਚ ਜਿਹੜੇ ਪੰਜਾਬ ਦੇ ਫੈਡਰਲ ਰਾਈਟਸ ਨੇ ਉਹਦੇ ਉੱਪਰ ਸਿੱਧਾ ਹਮਲਾ, ਪੰਜਾਬ ਦਾ ਜਿਹੜਾ ਯੂਨੀਵਰਸਿਟੀ ਦੇ ਉੱਪਰ ਕਲੇਮ ਆ ਉਹ ਖਤਮ ਹੁੰਦਾ। ਦੂਜਾ ਜਿਹੜਾ ਵਾ ਸਭ ਤੋਂ ਵੱਡਾ ਇੰਪੋਰਟੈਂਟ ਕਾਰਨ ਆ ਉਹ ਹੈ ਸੈਂਟਰਲਾਈਜੇਸ਼ਨ ਤੇ ਪ੍ਰਾਈਵੇਟਾਈਜੇਸ਼ਨ, ਕਿ ਅਗਰ ਸੈਨੇਟ ਖਤਮ ਹੁੰਦੀ ਆ ਤਾਂ ਯੂਨੀਵਰਸਿਟੀ ਦੇ ਵਿੱਚ ਫੀਸਾਂ ਦਾ ਬੇਤਹਾਸ਼ਾ ਵਾਧਾ ਹੋਣਾ। ਪਿਛਲੇ ਟਾਈਮ ਦੇ ਵਿੱਚ ਵੀ ਸੈਨੇਟ ਦੀ ਅਣਹੋਂਦ ਦੇ ਵਿੱਚ ਵੀ ਲਗਾਤਾਰ ਫੀਸਾਂ ਦਾ ਵਾਧਾ ਕੀਤਾ ਜਾ ਰਿਹਾ, ਮੈਸ ਕੰਟੀਨ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ। ਤਾਂ ਓਵਰਆਲ ਸੈਨੇਟ ਖਤਮ ਕਰਕੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਲਾਗੂ ਕੀਤੀ ਜਾ ਰਹੀ ਆ। ਨੈਸ਼ਨਲ ਐਜੂਕੇਸ਼ਨ ਦੋ ਹਜ਼ਾਰ ਵੀਹ ਕੀ ਆ? ਉਹਦੇ ਵਿੱਚ ਸਾਫ਼ ਕਿਹਾ ਗਿਆ ਕੋਈ ਸਟੂਡੈਂਟ ਬਾਡੀ ਨਹੀਂ ਹੋਏਗੀ, ਉਹਦੇ ਵਿੱਚ ਕੋਈ ਇਲੈਕਸ਼ਨ ਨਹੀਂ ਹੋਏਗਾ, ਕੋਈ ਸਟੂਡੈਂਟ ਯੂਨੀਅਨ ਨਹੀਂ ਹੋਏਗੀ, ਕੋਈ ਟੀਚਰ ਯੂਨੀਅਨ ਨਹੀਂ ਹੋਏਗੀ ਤੇ ਐਜੂਕੇਸ਼ਨ ਦਾ ਭਗਵਾਕਰਨ ਕੀਤਾ ਜਾਏਗਾ। ਆਰਐਸਐਸ ਦੇ ਜਿਹੜੇ ਪਿੱਠੂ ਲੋਕ ਨੇ ਉਹ ਪਿੱਠੂ ਲੋਕ ਵਾਈਸ ਚਾਂਸਲਰ ਤੋਂ ਲੈ ਕੇ ਡੀਐਸਡਬਲਿਊ।
ਦੀਆਂ ਪੂਛਾਂ ਨੂੰ ਇਹ ਬਹੁਤ ਵੱਡਾ ਭਰਮ ਹੈ ਵੀ ਅੱਜ ਪੰਜਾਬ ਦੇ।
ਹੋਏ ਨੇ, ਪੰਜਾਬ ਦੇ ਵਿਦਿਆਰਥੀ ਸੁੱਤੇ ਹੋਏ ਨੇ, ਪੰਜਾਬ ਦੀ ਜਥੇਬੰਦੀਆਂ ਸੁੱਤੀਆਂ ਹੋਈਆਂ ਨੇ। ਅੱਜ ਅਸੀਂ ਸਭ ਤੋਂ ਪਹਿਲਾਂ ਇਹਨਾਂ ਦੇ ਮਨਾਂ ਚੋਂ ਇਹ ਭਰਮ ਕੱਢ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਸਾਡੇ ਹੱਕਾਂ ਦੇ ਉੱਤੇ ਕਦੋਂ ਤੱਕ ਡਾਕੇ ਮਾਰਦੇ ਰਹੋਗੇ? ਅਸੀਂ ਹਰ ਵਾਰ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਾਂਗੇ, ਹਰ ਵਾਰੀ ਸੜਕਾਂ ਦੇ ਉੱਤੇ ਨਿੱਤਰ ਕੇ ਆਪਣੇ ਹੱਕ ਵਾਪਸ ਕਰਾਂਗੇ। ਕੇਂਦਰ ਨੇ, ਦਿੱਲੀ ਨੇ ਹਮੇਸ਼ਾ ਸਾਡੇ ਸੂਬੇ ਦੇ ਨਾਲ ਜੋ ਧੱਕਾ ਕੀਤਾ ਹੈ, ਭਾਵੇਂ ਉਹ ਪੰਜਾਬੀ ਭਾਸ਼ਾ ਨਾਲ ਹੁੰਦਾ ਧੱਕਾ ਹੋਵੇ, ਭਾਵੇਂ ਉਹ ਸਾਡੇ ਪਾਣੀਆਂ ਦਾ ਮਸਲਾ ਹੋਵੇ, ਭਾਵੇਂ ਪੰਜਾਬੀ ਬੋਲਦੇ ਖਿੱਤੇ ਪੰਜਾਬ ਤੋਂ ਖੋਹਣ ਦਾ ਮਸਲਾ ਹੋਵੇ, ਹਮੇਸ਼ਾ ਆਪਾਂ ਦੇਖਦੇ ਆ ਰਹੇ ਹਾਂ ਵੀ ਸੂਬਿਆਂ ਦੇ ਹੱਕਾਂ ਦੇ ਉੱਤੇ ਕਿਸ ਤਰ੍ਹਾਂ ਡਾਕਾ ਮਾਰ ਰਹੇ ਨੇ ਤੇ ਅੱਜ ਵੀ ਇਹਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ ਲੋੜ ਹੈ। ਤੁਸੀਂ ਦੇਖੋ, ਪੰਜਾਬ ਯੂਨੀਵਰਸਿਟੀ ਦੇ ਇਤਿਹਾਸ ਵੱਲ ਝਾਤ ਮਾਰੀਏ, ਇਹ ਯੂਨੀਵਰਸਿਟੀ ਕਿਹਨੇ ਉਸਾਰੀ ਹੈ? ਇਹ ਯੂਨੀਵਰਸਿਟੀ ਅਠਾਰਾਂ ਸੌ ਬਿਆਸੀ ਦੇ ਵਿੱਚ ਕੀ ਅੰਗਰੇਜ਼ਾਂ ਨੇ ਉਸਾਰੀ ਸੀਗੀ? ਉਹ ਅੰਗਰੇਜ਼ ਜਿਨ੍ਹਾਂ ਦੇ ਬੂਟ ਆ ਚੱਟਦੇ ਰਹੇ ਨੇ, ਆ ਸੰਘੀ ਜਿਨ੍ਹਾਂ ਦੀ ਪੂਛ ਬਣ ਕੇ ਸਾਵਰਕਰ ਉਹਨਾਂ ਨੂੰ ਮਾਫੀ ਦੀਆਂ ਚਿੱਠੀਆਂ ਲਿਖਦਾ ਰਿਹਾ, ਕੀ ਉਹਨਾਂ ਨੇ ਉਸਾਰੀ ਸੀ ਯੂਨੀਵਰਸਿਟੀ? ਇਹ ਯੂਨੀਵਰਸਿਟੀ ਲਾਹੌਰ ਦੇ ਵਿੱਚ ਪੰਜਾਬ ਦੇ ਉਹਨਾਂ ਲੋਕਾਂ ਨੇ ਉਸਾਰੀ ਸੀਗੀ ਜਿਨ੍ਹਾਂ ਨੂੰ ਪਤਾ ਸੀਗਾ, ਜਿਨ੍ਹਾਂ ਨੂੰ ਪੰਜਾਬ ਦੇ ਵਿਕਾਸ ਨਾਲ ਕੋਈ ਸਰੋਕਾਰ ਸੀ। ਉਹਨਾਂ ਨੇ ਆਪਣੇ ਹੱਡ ਭਰਵੀਂ ਮਿਹਨਤ ਦੇ ਪੈਸੇ ਦਿੱਤੇ, ਉਹਨਾਂ ਨੇ ਆਪਣੀ ਜ਼ਮੀਨ ਦਿੱਤੀ ਤੇ ਯੂਨੀਵਰਸਿਟੀ ਉਸਾਰੀ। ਇਹਦੇ ਉੱਤੇ ਪੰਜਾਬ ਦਾ ਹੱਕ ਨਹੀਂ ਤਾਂ ਅੱਜ ਕਿਹਦਾ ਹੱਕ ਹੈ? ਉਹਦੇ ਤੋਂ ਬਾਅਦ, ਵੰਡ ਤੋਂ ਬਾਅਦ ਇਹ ਪੰਜਾਬ ਦੀ ਧਰਤੀ ਦੇ ਉੱਤੇ, ਕਾਂਜੀ ਮਾਜਰਾ ਪਿੰਡ ਦੀ ਧਰਤੀ ਦੇ ਉੱਤੇ ਇਹ ਇਹ ਯੂਨੀਵਰਸਿਟੀ ਉਸਾਰੀ ਹੋਈ ਹੈ। ਕੀ ਸਾਡਾ ਹੱਕ ਇਹ ਤੇ ਨਹੀਂ ਬਣਦਾ? ਇਸ ਯੂਨੀਵਰਸਿਟੀ ਦੇ ਵਿੱਚ ਕਦੇ ਵੀਸੀ ਬਾਹਰੋਂ ਲੈ ਕੇ ਆਉਂਦੇ ਨੇ, ਕਦੇ ਇਹੋ ਜਿਹੇ ਪ੍ਰੋਗਰਾਮ ਕਰਾਉਂਦੇ ਨੇ, ਕਦੇ ਕਰਮਕਾਂਡ ਦਾ ਕੇਸ ਦਾ ਕੋਰਸ ਲੈ ਆਉਂਦੇ ਨੇ। ਲਗਾਤਾਰ ਯੂਨੀਵਰਸਿਟੀ ਦਾ ਕੇਂਦਰੀਕਰਨ, ਨਿੱਜੀਕਰਨ ਤੇ ਜਿਹੜੇ ਭਗਵਾਕਰਨ ਹੈ, ਉਹਦੀ ਕੋਸ਼ਿਸ਼ਾਂ ਇਹਨਾਂ ਨੇ ਬੁਲੰਦ ਕੀਤੀਆਂ ਹੋਈਆਂ ਨੇ। ਪਰ ਅਸੀਂ ਵੀ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਕਿਹਦਾ ਵਾਰਸ ਹਾਂ। ਅਸੀਂ ਅਸੀਂ ਸਾਵਰਕਰ, ਗੋਲਵਲਕਰ ਦੇ ਵਾਰਸ ਨਹੀਂ ਹੈਗੇ, ਅਸੀਂ ਭਗਤ ਸਿੰਘ ਦੇ ਵਾਰਸ ਹਾਂ। ਅਸੀਂ ਕਰਤਾਰ ਸਰਾਭੇ ਦੇ ਗਦਰੀ ਬਾਬੇ ਦੇ ਵਾਰਸ ਹਾਂ, ਅਸੀਂ ਗਦਰੀ ਗੁਲਾਬ ਕੌਰ ਦੇ ਵਾਰਸ ਹਾਂ, ਜਿਨ੍ਹਾਂ ਲੋਕਾਂ ਨੇ ਆਪਣੀਆਂ ਜਾਨਾਂ ਵਾਰ ਦਿੱਤੀਆਂ ਪਰ ਕਦੇ ਵੀ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਤੋਂ ਡਰੇ ਨਹੀਂ, ਹਮੇਸ਼ਾ ਆਪਣੇ ਹੱਕਾਂ ਲਈ ਡਟੇ ਰਹੇ। ਅਸੀਂ ਉਹਨਾਂ ਦੇ ਵਾਰਸ ਹਾਂ ਤੇ ਅੱਗੇ ਵੀ ਇਹਨਾਂ ਦੀ ਅੱਖ 'ਚ ਅੱਖ ਪਾ ਕੇ ਕਹਿੰਦੇ ਆ ਵੀ ਅਸੀਂ ਉਦੋਂ ਤੱਕ ਡਟੇ ਹਾਂ ਜਦੋਂ ਤੱਕ ਇਕਾਨਵੇਂ ਮੈਂਬਰੀ ਸੈਨੇਟ ਬਹਾਲ ਨਹੀਂ ਹੁੰਦੀ, ਗ੍ਰੈਜੂਏਟ ਕਨਸਟੀਟੂਐਂਸੀ ਬਹਾਲ ਨਹੀਂ ਹੁੰਦੀ, ਜਦੋਂ ਤੱਕ ਸਾਨੂੰ ਸਾਡੇ ਹੱਕ ਨਹੀਂ ਮਿਲਦੇ। ਵਿਦਿਆਰਥੀ ਏਕਤਾ ਜ਼ਿੰਦਾਬਾਦ! ਮਿੱਠੀ ਧੁੰਨ ਦੇ ਬਾਹਰ ਦੀ, ਮਿੱਠੀ ਧੁੰਨ ਦੇ ਬਾਹਰ ਦੀ। ਸਰਕਾਰੇ ਤੇਰੇ ਕੰਮ ਨਿਕੰਮੇ, ਸਰਕਾਰੇ ਤੇਰੇ ਕੰਮ ਨਿਕੰਮੇ।
ਹੁਣ ਸਾਡੇ ਵਿਚਕਾਰ ਰਿਮਲਜੋਤ ਸਿੰਘ ਨੇ, ਉਹਨਾਂ ਨੂੰ ਮੈਂ ਕਹੂੰਗਾ, ਪਿਛਲੇ ਸਾਲ ਉਹਨਾਂ ਦੀ ਭੂਮਿਕਾ ਰਹੀ ਸੀ ਪੀਯੂ ਬਚਾਓ ਮੋਰਚਾ ਦੇ ਵਿੱਚ ਕਨਵੀਨਰ ਦੇ ਤੌਰ ਤੇ, ਕਿ ਆ ਕੇ ਆਪਣੀ ਗੱਲ ਰੱਖਣ।